ਅੱਜ ਦਾਦੀ ਪੋਤੀ ਰੋਟੀਆਂ ਬਣਾਉਂਦੀਆਂ ਹੈ। ਚਲੋ ਕੋਈ ਨਹੀਂ, ਇੰਨਾ ਕੁ ਤਾਂ ਚਾਹੀਦਾ ਸਾਲ ਚ ਇੱਕ ਅੱਧੀ ਵਾਰੀ, ਜੇ ਕਿਤੇ ਮੈਨੂੰ ਬੁਖਾਰ ਚੜਿਆ ਹੋਵੇ। ਸ਼ਾਬਾਸ਼। ਲੈ ਤਾਂ ਫੁੱਲ ਫੁੱਲ ਕੇ ਰੋਟੀਆਂ ਬਣਦੀਆਂ ਅੱਜ, ਦੇਖ ਲਓ।
ਕਾਲੀ ਤਾਂ ਹੋ ਗਈ।
ਕੁੜੀ ਨੂੰ ਰੰਗ ਦਾ ਫਿਕਰ ਪੈ ਗਿਆ ਹੈ ਨਾ। ਚੱਲ ਵਧੀਆ, ਗੋਰੀ ਰਹਿ, ਕੋਈ ਨਹੀਂ, ਰੋਟੀਆਂ ਰੋਜ਼ ਬਣਾਇਆ ਕਰ। ਲੋ ਮੋਰੇ ਦੇਖੀ ਰੰਗ ਗੋਰਾ ਹੁੰਦਾ।
ਰਹਿੰਦੀ ਵੀ ਕਾਲੀ ਹੋਇਆ ਘੱਟ ਆ।
3-3 ਕਿਲੋ ਆਟਾ, 4-4 ਕਿਲੋ ਪਕਾਈਦਾ ਸੀਗਾ। ਅਸੀਂ ਤਾਂ ਕਾਲੇ ਹੋਏ ਨਹੀਂ।
ਨਾ, ਕਿੱਥੋਂ ਨਹੀਂ ਹੁੰਦੇ, ਤਾਂ ਸਾਰੀ ਡੱਲ ਪਈ ਓ ਮੂੰਹ ਤੇ।
ਮੰਮੀ ਦਾ ਫੇਸ਼ੀਅਲ ਕਰਾਉਣ ਵਾਲਾ ਆ ਹਨਾ ਹੁਣ। ਆਹੋ।
ਬੁੱਢੇ ਹੋ ਗਏ ਆ। ਬਸ ਵੜ ਗਈਆਂ ਹੁਣ ਵਿੱਚ। ਹੁਣ ਤਾਂ ਕੰਮ ਵੀ ਨਹੀਂ ਹੁੰਦਾ, ਦੁਪਹਿਰੇ ਮੇਰੇ ਇੰਨੀ ਦਰਦ ਹੋਈ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਅੱਜ ਹੈਗੀ ਗੁੱਗਾ ਨੌਮੀ ਤੇ ਮੰਮੀ ਚੱਲੇ ਆ ਗੁੱਗਾ ਪੂਜਣ। ਤੇ ਮੈਂ ਉਹਨਾਂ ਨੂੰ ਤਿਆਰੀਆਂ ਕਰਕੇ ਦਿੰਦੀ ਪਈ ਆ। ਮੰਮੀ ਕਹਿੰਦੇ ਆਹ ਸੇਵੀਆਂ ਜਿਹੜੀਆਂ ਆਪਾਂ ਉਬਾਲ ਲਈਆਂ, ਇਹਦੇ ਵਿੱਚ ਦੇਸੀ ਘੀ ਤੇ ਖੰਡ ਰਲਾ ਕੇ ਤੇ ਆਹ ਥੋੜਾ ਜਿਹਾ ਸਾਈਡ ਤੇ ਕਰ ਦਿੱਤਾ ਆ। ਇੱਧਰ ਮੰਮੀ ਨੇ ਸੱਪ ਵੀ ਬਣਾ ਲਏ, ਬੱਚੇ ਵੀ ਬਣਾ ਲਏ। ਮੰਮੀ, ਆਹ ਕੀ ਆ? ਆਹ ਹੋ ਗਏ ਅੰਡੇ, ਆਹ ਬੱਚੇ, ਆਹ ਇਹਨਾਂ ਦੇ ਬੱਚਿਆਂ ਦੀ ਆ ਮਾਂ ਐਡੀ ਵੱਡੀ। ਇਹਨਾਂ ਨੂੰ ਹਲਦੀ ਤੇ ਮੰਮੀ ਨੇ ਤਵੇ ਦੀ ਕਾਲੋ ਜੀ ਉਹ ਲਾ ਲਈ ਆ ਤੇ ਸੇਵੀਆਂ ਦੀ ਖੰਡ ਰਲਾਤੀ ਆ। ਤੇ ਆਹ ਹੋ ਗਿਆ ਦੇਸੀ ਘੀ ਦਾ, ਉਹ ਲੈ ਲਓ ਇੱਥੋਂ। ਨਹੀਂ ਸੱਚ, ਇਹ ਤੇਲ ਦਾ ਦੀਵਾ ਜਗਾਣਾ ਨਾ। ਠੀਕ ਆ, ਚਲੋ ਜਾਓ ਫਿਰ ਤੁਸੀਂ।
ਇੱਕ ਚਮਚਾ ਫੇਰ ਕੜਛੀਆਂ ਦਾ ਸੰਘਣੇ ਹੋ ਜਾਣੇ ਆ। ਭੱਜ ਜਾਣੇ ਆ।
ਆ ਵਿੱਚੇ ਹੀ ਰੱਖ ਲੈਣਾ ਸੀਗਾ। ਚਲੋ, ਉਹ ਕਿੱਥੇ ਆ? ਆਹ ਲਓ ਆਪਣੀ ਆਹ ਕੱਚੀ ਲੱਸੀ ਆ ਲੈ ਲਓ।
ਔਰ ਰੋਟੀਆਂ ਲਾ ਲੈ ਆ। ਹੋਰ ਕੀ ਲੈਣਾ?
ਬਸ।
ਪੂੰਝ ਕੇ ਪਾ ਲੈਣਾ
ਬਸ।
ਹੋਰ। ਲੈ। ਬੱਤੀ ਲੱਭੀ ਉਹ।
ਕਿਹੜੀ?
ਦੇ ਦੀਵਾ ਜਗਾਣਾ ਸੀ ਮੈਂ।
ਓ ਭਰਾਵਾ, ਆਪੀ ਕਹਿੰਦੇ ਆਹ ਚਾਹੀਦੀਆਂ।
ਉਹ ਵੀ ਲੈਣੀ ਸੀ, ਉਹ ਵੀ ਲੈਣੀ ਘਰ।
ਆ ਮੰਮੀ ਕੱਚੀ ਲੱਸੀ ਦਾ ਛਿੱਟਾ ਦਿੰਦੇ ਹੋਏ, ਇਹ ਆ ਲੋ ਚੱਕੋ, ਆ ਲੈ ਸਾਰਿਆਂ ਦੇ ਹੀ, ਕੋਈ ਰਹਿਣਾ ਨਹੀਂ ਚਾਹੀਦਾ। ਸਿੰਮੀ ਵੀ ਉੱਠ ਗਈ ਹੈ ਨਾ।
ਮੈਂ ਉੱਠਿਆ ਹੀ
ਆ ਲਓ। ਨਿਮਰ ਤਾਂ ਉੱਠ ਕੇ ਨਾਲ ਤੁਹਾਡੇ ਮੱਥਾ ਟੇਕ ਕੇ ਆਇਆ ਹੈ ਸਾਰੇ ਪਾਸੇ। ਹਾਂਜੀ, ਨਿਮਰ ਦੇ ਬਰਥਡੇ ਵਾਲੇ ਦਿਨ ਇਦਾਂ ਦੇ ਪਕੌੜੇ ਖਾਦੇ ਕਿ ਉਸ ਤੋਂ ਬਾਅਦ ਜਿਹੜੀ ਸਿਹਤ ਸੀਗੀ ਉਹ ਹੋ ਗਈ ਖਰਾਬ ਤੇ ਇੱਕ ਦੋ ਦਿਨ ਉੱਠ ਹੀ ਨਹੀਂ ਹੋਇਆ ਹੈਗਾ। ਤੇ ਅੱਜ ਸੀਗੀ ਗੁੱਗਾ ਨੌਮੀ ਤੇ ਮੰਮੀ ਗੁੱਗਾ ਨੌਮੀ ਪੂਜ ਕੇ ਆਏ ਆ ਤੇ ਆਪਣਾ ਜਿਹੜਾ ਇਹ ਵਲੌਗ ਆ ਨਾ, ਉਹ ਅਪਲੋਡ ਕਰਨਾ ਜਿਹੜਾ ਥੋੜਾ ਸੀਗਾ ਉਹ ਲੇਟ ਹੋ ਗਿਆ। ਤੇ ਹੁਣ ਮੈਂ ਕਿਹਾ ਚਲੋ ਪਹਿਲਾਂ ਆਪਣਾ ਆਪਣਾ ਜਿਹੜਾ ਇਹ ਵਲੌਗ ਆ ਉਹ ਪੂਰਾ ਕਰੀਏ। ਤੇ ਮੈਂ ਇੱਕ ਗੱਲ ਹੋਰ ਕਹਿਣੀ ਸੀਗੀ ਨਾ, ਮੇਰੀਆਂ ਬਹੁਤੀਆਂ ਭੈਣਾਂ ਇਹ ਚੀਜ਼ ਪੁੱਛਦੀਆਂ ਸੀਗੀਆਂ ਕਿ ਸਾਨੂੰ ਨਾ ਪੈਕਿੰਗ ਦਾ ਕੰਮ ਦਿਓ। ਦੇਖੋ, ਮੈਂ ਪਹਿਲਾਂ ਵੀ ਇਹਦੇ ਰਿਲੇਟਡ ਇੱਕ ਵੀਡੀਓ ਬਣਾਈ ਆ ਹਨਾ, ਬਟ ਹੁਣ ਮੈਂ ਉਹਦੇ ਵਿੱਚ ਇੱਕ ਗੱਲ ਕਲੀਅਰ ਕਰ ਦਵਾਂ ਕਿ ਜਿਹੜਾ ਇਹ ਪੈਕਿੰਗ ਦਾ ਕੰਮ ਆ ਨਾ, ਇਹ ਤੁਹਾਨੂੰ ਕਿਲੋਮੀਟਰ ਦੇ ਹਿਸਾਬ ਨਾਲ ਮਿਲਦਾ ਆ ਕਿ ਤੁਸੀਂ ਕਿਹੜੇ ਏਰੀਏ ਦੇ ਵਿੱਚ ਰਹਿੰਦੇ ਆ ਤੇ ਉਹ ਜਿਹੜਾ ਕੰਮ ਆ ਕਿੰਨੇ ਕਿਲੋਮੀਟਰ ਦੇ ਵਿੱਚ ਉਹ ਦੇ ਸਕਦੇ ਆ, ਠੀਕ ਆ ਜੀ। ਹੁਣ ਆਪਾਂ ਮੰਨ ਲਓ ਮੈਂ ਹੁਸ਼ਿਆਰਪੁਰ ਬੈਠੀ, ਜਲੰਧਰ ਕੰਮ ਆ ਤੇ ਉਹ ਇੱਦਾਂ ਕੰਮ ਨਹੀਂ ਦਿੰਦੇ ਹੈਗੇ। ਜੇਕਰ ਕੰਮ ਉਹ ਲੈਣਾ ਆ ਤੇ ਤੁਹਾਨੂੰ ਉਹ ਅਪ ਡਾਊਨ ਕਰਨਾ ਪੈਣਾ, ਉਹਦੇ ਵਿੱਚ ਤੁਹਾਨੂੰ ਬੈਨੀਫਿਟ ਨਹੀਂ ਹੈਗਾ ਹਨਾ, ਠੀਕ ਆ ਜੀ। ਤੇ ਦੂਜੀ ਗੱਲ, ਮੈਂ ਪਹਿਲੇ ਵਲੌਗ 'ਚ ਇਹ ਵੀ ਪਾਇਆ ਹੈਗਾ ਕਿ ਆਪਣੇ ਪਹਿਲ ਸਕੀਮ ਦਾ ਜਿਹੜਾ ਕੈਂਪ ਲੱਗਣ ਜਾ ਰਿਹਾ ਆ ਹਨਾ 27 ਤਰੀਕ ਤੋਂ, ਮੈਂ ਉਹਦੀ ਸਿਹਤ ਜਿਹੜੀ ਮੇਰੀ ਸਿਹਤ ਨਾ ਠੀਕ ਹੋਣ ਕਰਕੇ ਮੈਂ ਉੱਥੇ ਨਹੀਂ ਪਹੁੰਚ ਸਕੀ। ਤੇ ਹੁਣ ਮੈਂ ਦੇਖਦੀ ਜੇ ਕੱਲ ਮੈਂ ਠੀਕ ਰਹੀ ਤਾਂ ਮੈਂ ਜ਼ਰੂਰ ਪਹੁੰਚੂੰਗੀ ਉੱਥੇ ਤੇ ਵੀਡੀਓ ਬਣਾਉਣ ਦੀ ਵੀ ਕੋਸ਼ਿਸ਼ ਕਰੂੰਗੀ। ਜੇਕਰ ਨਾ ਵੀਡੀਓ ਬਣੀ ਤਾਂ ਆਪਾਂ ਤੁਹਾਨੂੰ ਉੱਥੇ ਹੀ ਵਲੌਗ ਬਣਾ ਕੇ ਦੱਸਾਂਗੇ ਕਿ ਵੀਡੀਓ ਬਣਾਉਣ ਦੀ ਮਨਾਹੀ ਆ। ਜੋ ਜੋ ਵੀ ਉਹਨਾਂ ਨੇ ਗੱਲ ਉੱਥੇ ਦੱਸੀ ਤਾਂ ਆਪਾਂ ਤੁਹਾਨੂੰ ਸਾਰੀ ਵੀਡੀਓ ਰਾਹੀਂ ਦੱਸ ਦਾਂਗੇ, ਠੀਕ ਆ ਜੀ। ਤੇ ਹੁਣ ਗੱਲ ਰਹਿ ਗਈ ਜਿਹੜੀ ਆਪਾਂ ਪਿਛਲੇ ਵਲੌਗ ਦੇ ਵਿੱਚ ਦੋ ਸਵਾਲ ਪੁੱਛੇ ਸੀਗੇ। ਸਭ ਤੋਂ ਪਹਿਲਾ ਸਵਾਲ ਹੈਗਾ ਵੀ ਉਹ ਕਿਹੜਾ ਦਰਖਤ ਆ ਜਿਹੜਾ ਇੱਕ ਹੱਥ ਨਾਲ ਆਪਾਂ ਫੜ ਸਕਦੇ ਆ। ਤੇ ਮੈਨੂੰ ਲੱਗਦਾ ਇਹਦਾ ਕਿਸੇ ਨੇ ਵੀ ਸਹੀ ਆਨਸਰ ਨਹੀਂ ਦਿੱਤਾ। ਸਾਰਿਆਂ ਨੇ ਆਪਣੇ ਆਪਣੇ ਗੈਸ ਲਾਏ ਸੀਗੇ, ਬਟ ਕਿਸੇ ਨੇ ਸਹੀ ਆਨਸਰ ਨਹੀਂ ਦਿੱਤਾ। ਉਹ ਸਹੀ ਆਨਸਰ ਸੀਗਾ ਬਾਂਸ ਦਾ ਦਰਖਤ, ਕਿਉਂਕਿ ਬਾਂਸ ਪਤਲੇ ਪਤਲੇ ਹੁੰਦੇ ਨਾ, ਉਹ ਆਪਾਂ ਇੱਕ ਹੱਥ ਨਾਲ ਫੜ ਸਕਦੇ ਆ, ਠੀਕ ਆ ਜੀ। ਤੇ ਦੂਜਾ ਜਿਹੜਾ ਆਪਣਾ ਸਵਾਲ ਸੀਗਾ, ਚਿੱਟਾ ਹਾਂ ਪਰ ਦੁੱਧ ਨਹੀਂ, ਗਰਜਦਾ ਹਾਂ ਪਰ ਬੱਦਲ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ। ਤੇ ਇਹਦਾ ਵੀ ਕਿਸੇ ਨੇ ਸਹੀ ਜਵਾਬ ਨਹੀਂ ਦਿੱਤਾ, ਸਾਰਿਆਂ ਨੇ ਆਪਣੇ ਆਪਣੇ ਅੰਦਾਜ਼ੇ ਲਾਏ ਸੀਗੇ। ਤੇ ਇਹਦੇ ਵਿੱਚੋਂ ਇੱਕ ਸਹੀ ਜਵਾਬ ਸੀਗਾ ਗਗਨ ਬਠਿੰਡੇ ਤੋਂ। ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਗਗਨ ਭੈਣ ਆ ਕਿ ਭਰਾ ਆ, ਕਿਉਂਕਿ ਉਹਦੇ ਪਿੱਛੇ ਕੌਰ ਸਿੰਘ ਕੁਛ ਨਹੀਂ ਇੱਦਾਂ ਦਾ ਕੋਈ ਕੁਛ ਨਹੀਂ ਲੱਗਦਾ ਸੀ, ਕੋਈ ਉਹਨਾਂ ਦਾ ਸਰਨੇਮ ਨਹੀਂ ਸੀ, ਓਨਲੀ ਗਗਨ ਬਠਿੰਡੇ ਤੋਂ ਸੀਗੇ। ਤੇ ਉਹਨਾਂ ਨੇ ਸਹੀ ਆਨਸਰ ਦਿੱਤਾ ਸੀ ਕਿ ਲੱਸੀ, ਦੁੱਧ, ਦਹੀਂ, ਮੱਖਣ, ਹਨਾ, ਵੀ ਜਦੋਂ ਜਿਹੜੀ ਚੀਜ਼ ਚਿੱਟੀ ਆ ਉਹ ਦਹੀਂ ਹੁੰਦੀ ਆ, ਤੇ ਉਹ ਤੋਂ ਫਿਰ ਆਪਾਂ ਰਿੜਕ ਕੇ ਉਹਨੂੰ ਵਿੱਚੋਂ ਮੱਖਣ ਕੱਢੀਦਾ ਨਾ, ਤੇ ਉਹ ਜਦੋਂ ਘੁੰਮਦੀ ਉਹਦੀ ਆਵਾਜ਼ ਆਉਂਦੀ ਆ ਮਧਾਣੀ ਘੁੰਮਣ ਦੀ, ਹਨਾ, ਜਦੋਂ ਰਿੜਕੀ ਦੀ ਆ ਫਿਰ ਉਹ ਘੁੰਮਦੀ ਵਲ ਖਾਂਦੀ ਆ ਸੱਪ ਵਾਂਗੂ, ਤੇ ਉਹ ਫਿਰ ਆਪਾਂ ਮੱਖਣ ਕੱਢੀਦਾ। ਉਹਨਾਂ ਦਾ ਬਿਲਕੁਲ ਸਹੀ ਆਨਸਰ ਸੀਗਾ, ਠੀਕ ਆ ਜੀ। ਤੇ ਹੁਣ ਚਲੋ ਆਪਾਂ ਕਰ ਲਈਏ ਕੰਮਕਾਰ, ਤੇ ਜਿੱਦਾਂ ਜਿੱਦਾਂ ਕੰਮ ਬਾਰੇ ਸਾਨੂੰ ਅਪਡੇਟ ਆਉਣੀ ਰਹਿਣੀ ਆ ਵੀ ਹਾਊਸ ਵਾਈਫ ਲਈ ਕਿਹੜਾ ਕਿਹੜਾ ਵਰਕ ਆ ਆਪਾਂ ਕਰ ਸਕਦੇ ਘਰ ਬੈਠ ਕੇ, ਹਨਾ, ਤੇ ਆਪਾਂ ਨਾਲੋਂ ਨਾਲ ਤੁਹਾਨੂੰ ਉਹ ਚੀਜ਼ ਦੀ ਅਪਡੇਟ ਦੇਈ ਜਾਣੀ ਆ। ਤੇ ਸਾਰੇ ਜਣੇ ਆਪਣੇ ਵਲੌਗ ਨੂੰ ਇੱਦਾਂ ਹੀ ਪਿਆਰ ਦਿਆ ਕਰੋ। ਜਿਹਨਾਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਹੁਣ ਆਪਾਂ ਕਰ ਲਈਏ ਕੰਮ, ਤੇ ਆਪਾਂ ਠੀਕ ਹੁੰਦੇ ਆ ਤੇ ਕੱਲ੍ਹ ਨੂੰ ਆਪਾਂ ਜੇ ਉੱਥੇ ਗਏ ਤਾਂ ਉਹਦੀ ਵੀ ਵੀਡੀਓ ਬਣਾਵਾਂਗੇ, ਜ਼ਰੂਰ ਪਹੁੰਚਦੇ ਆ। ਬਾਕੀ ਤੁਸੀਂ ਵੀ ਸਾਰੇ ਮਾਲਪੁਰ ਪਿੰਡ ਦੇ, ਮਾਲਪੁਰ ਸ਼ਹਿਰ ਦੇ ਵਿੱਚ ਬਾਹੋਵਾਲ ਪਿੰਡ ਆ, ਉੱਥੇ ਕੈਂਪ ਲੱਗਣ ਜਾ ਰਿਹਾ ਆ 27 ਤਰੀਕ ਤੋਂ ਲੈ ਕੇ 2 ਸਤੰਬਰ ਤੱਕ, ਸਵੇਰ ਨੂੰ 10 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਦਾ ਟਾਈਮ ਆ, ਠੀਕ ਆ ਜੀ। ਸਾਰੇ ਪੁੱਛਦੇ ਸੀ ਐਡਰੈਸ, ਮੈਂ ਪਹਿਲੇ ਦੱਸਿਆ ਕਿ ਬਾਹੋਵਾਲ ਪਿੰਡ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਆ। ਮੇਰੇ ਪਿਛਲੇ ਵਲੌਗ ਦੇ ਵਿੱਚ ਮੈਂ ਲਾਸਟ ਦੇ ਵਿੱਚ ਉਹ ਪੂਰੀ ਐਡਰੈਸ ਦੀ ਪਿਕ ਵੀ ਲਗਾਈ ਹੋਈ ਆ। ਜਿਨ੍ਹਾਂ ਨੇ ਉਹ ਵਲੌਗ ਨਹੀਂ ਦੇਖਿਆ ਤੇ ਲਾਸਟ ਤੱਕ ਜ਼ਰੂਰ ਦੇਖਿਓ, ਤੇ ਉਹਦੇ ਲਾਸਟ ਦੇ ਵਿੱਚ ਇੱਕ ਪਿਕ ਵੀ ਐਡਰੈਸ ਦੀ ਲੱਗੀ ਹੋਈ ਆ, ਠੀਕ ਆ ਜੀ। ਚਲੋ ਹੁਣ ਕਰ ਲਈਏ ਕੰਮ ਕਾਰ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਲੋ ਵੀ ਕਹਿੰਦੇ ਯਾਰੀ ਦੋਸਤੀ ਦਾ ਆਹ ਫਾਇਦਾ ਆ ਵੀ ਜੇ ਬੰਦਾ ਬਿਮਾਰ ਆ ਹਨਾ, ਵੀ ਉਹਦੇ ਮਾੜੇ ਟਾਈਮ 'ਚ ਨਾਲ ਖੜੇ। ਵੀ ਹੁਣ ਦੇਖ ਲਓ ਮੈਨੂੰ ਬੁਖਾਰ ਚੜਿਆ ਹੈਗਾ, ਕੱਲ ਸਿੰਮੀ ਹੁਣਾਂ ਨੇ ਬਣਾਈਆਂ ਰੋਟੀਆਂ ਤੇ ਅੱਜ ਆਪਾਂ ਦੀਦੀ ਹੁਣਾਂ ਨੂੰ ਲਾਇਆ। ਦੀਦੀ ਆਏ ਸੀਗੇ ਦੁੱਧ ਲੈਣ, ਮੈਂ ਕਿਹਾ ਰੋਟੀਆਂ ਹੀ ਬਣਾ ਜਾਓ, ਇੰਨਾ ਕੀ ਕੰਮ ਕਰ ਜਾਓ। ਤੇ ਅੱਜ ਦੀਦੀ ਨੂੰ ਲਾਇਆ, ਉਹ ਵੀ ਮੱਕੀ ਦੀਆਂ ਰੋਟੀਆਂ ਬਣਾਉਣ, ਇਹ ਨਹੀਂ ਵੀ ਕਣਕ ਦੀਆਂ।
ਨਹੀਂ, ਮੈਨੂੰ ਮੱਕੀ ਦੀਆਂ ਰੋਟੀਆਂ ਬਣਾਉਣੀਆਂ ਬਹੁਤ ਪਸੰਦ ਆ।
ਅੱਛਾ ਜੀ।
ਇਹ ਤਾਂ ਮੈਂ ਖੁਸ਼ੀ ਖੁਸ਼ੀ ਪਕਾ ਦੇਵਾਂ ਰੋਟੀਆਂ।
ਇਹ ਤਾਂ ਵਧੀਆ, ਫਿਰ ਤਾਂ ਤੁਹਾਨੂੰ ਹੀ ਸੱਦ ਲਿਆ ਕਰੀਏ, ਮੈਂ ਕਹਿੰਦੀ ਹੈ ਨਾ।
ਹੋਰ ਕੀ।
ਆ ਲਓ, ਨਾਲੇ ਰੋਟੀਆਂ ਵੀ ਕਿਤੇ ਪਤਲੀਆਂ ਫੁੱਲ ਫੁੱਲ ਲਿੱਥਦੀਆਂ ਰੋਟੀਆਂ ਵੀ।
ਹਾਂ।
ਆਹ ਤਾਂ ਵਧੀਆ ਹੋ ਗਿਆ।
ਚੰਗਾ ਲੱਗਦਾ ਮੱਕੀ ਦੀ ਰੋਟੀ ਪਕਾਉਣਾ।
ਹੁਣ ਮੈਂ ਤੁਹਾਨੂੰ ਹੀ ਸੱਦ ਲਿਆ ਕਰਨਾ, ਹੁਣ ਵਧੀਆ ਕੰਮ ਹੋ ਗਿਆ।
ਜੇ ਕਿਸੇ ਨੇ ਪਕਾਉਣੀਆਂ ਹੋਣ ਤਾਂ ਮੈਨੂੰ ਲੈ ਜਾਇਆ ਕਰੋ।
ਲੈ ਜਾਇਆ ਕਰੋ ਰੋਟੀਆਂ।
ਛੱਡ ਜਾਇਆ ਕਰੋ।
ਲੈ ਜਾਇਆ ਕਰੋ, ਛੱਡ ਜਾਇਆ ਕਰੋ, ਦੀਦੀ ਵਿਹਲੇ ਹੀ ਹੁੰਦੇ ਆ ਘਰ, ਹਨਾ।
ਮੱਕੀ ਦੀ ਰੋਟੀ ਪਕਾਉਣ ਨੂੰ ਬਸ, ਕਣਕ ਦੀ ਨਹੀਂ।
ਸਪੈਸ਼ਲ ਮੱਕੀ ਦੀ ਰੋਟੀ ਬਣਾਉਣ ਲਈ ਇਹਨਾਂ ਨੂੰ ਸੰਪਰਕ ਕਰੋ, ਆਰਡਰ ਦੇ ਸਕਦੇ ਦੀਦੀ ਨੂੰ, ਹਨਾ।
ਹਾਂ।
ਰੋਟੀ ਦੇਖੋ, ਇੱਕ ਉੱਦਾਂ ਵੀ ਪਤਲੀ ਆ ਤੇ ਸਫਾਈ ਵੀ ਕਿੰਨੀ ਸੋਹਣੀ ਆਉਂਦੀ ਰੋਟੀ ਤੇ।
ਮੈਂ ਗੈਸ ਘੱਟ ਕਰ ਦਿੱਤਾ ਸੀ ਪਹਿਲਾਂ, ਮੈਂ ਕਿਹਾ ਉਹ ਤੇਜ਼ ਹੋ ਗਈ ਅੱਗ। ਚਲੋ ਵੀ ਦੀਦੀ ਨੂੰ ਹੁਣ ਆਪਾਂ ਪਤਾ ਲੱਗ ਗਿਆ ਵੀ ਦੀਦੀ ਮੱਕੀ ਦੀਆਂ ਰੋਟੀਆਂ ਬਹੁਤ ਸੋਹਣੀਆਂ ਬਣਾਉਂਦੇ ਆ, ਤੇ ਹੁਣ ਦੀਦੀ ਨੂੰ ਬੁਲਾਇਆ ਕਰਨਾ। ਪਤਾ ਲੱਗ ਗਿਆ ਵੀ ਸੱਜੀਆਂ ਖੱਬੀਆਂ ਬਾਹਾਂ ਹੈਗੀਆਂ, ਪਤਾ ਲੱਗ ਗਿਆ ਵੀ ਔਖੇ ਵੇਲੇ ਕੰਮ ਆਉਂਦੀਆਂ ਆ।
ਆ ਜਾਂਦੀਆਂ ਆ, ਸਹੀ ਗੱਲ।
ਆਹੋ।
ਕਹਿੰਦੇ ਨੇ ਉਹਦੀ ਭੱਜੀਆਂ ਬਾਹਾਂ ਗਲ ਨੂੰ ਹੀ ਆਉਂਦੀਆਂ।
ਗੱਲ ਨੂੰ ਹੀ ਆਉਂਦੀਆਂ, ਸਹੀ ਆ, ਉਹੀ ਤਾਂ ਹੈ। ਪਤਾ ਲੱਗ ਗਿਆ ਅੱਜ। ਕੰਮ ਲਾਤੇ ਨਾਲ ਹੀ ਰਸੋਈ ਚ ਬਾਲ ਲਏ, ਮੈਂ ਕਿਹਾ ਆਜੋ ਹੁਣ। ਕੁੜੀ ਤੇਰੀ ਰੋਣ ਲੱਗ ਪਈ ਆ।
ਨਾ।
ਰੋਂਦੀ ਆ, ਉੱਧਰ ਦੇਖੋ।
ਫੇਰ ਜਿਹੜਾ
ਲੈ ਫੇਰ ਕੀ ਹੋਇਆ, ਉਹਨੂੰ ਗਾਣਾ ਹੀ ਵਿਚਾਰੀ ਨੂੰ ਇੰਨਾ ਇਮੋਸ਼ਨਲ ਕਰ ਦਿੰਦਾ ਆ ਉਹ। ਉਦਾਂ ਭਾਵੇਂ ਨਹੀਂ, ਉਦਾਂ ਭਾਵੇਂ ਸਾਰਾ ਦਿਨ ਲੜੀ ਜਾਵੇ।
ਕੋਈ ਨਹੀਂ ਆ ਦੁਨੀਆ ਦੇ ਤਾਂ ਉਹ ਤਾਈਓ ਸਾਰੇ
ਉਹ ਹਾਏ ਨੀ, ਇੰਨਾ ਜ਼ਿਆਦਾ ਰੋਣ, ਇੰਨਾ ਰੋਣ। ਉੱਧਰ ਤਾਂ ਦੇਖੋ, ਕੁੜੀ ਵੱਲ ਨਹੀਂ ਦੇਖਦੇ। ਮੂੰਹ ਕਰੀ ਸਿੰਮੀ।
ਜਿਹੜਾ ਉਹ ਕਹਿੰਦਾ ਜਿਹੜਾ ਹੁਣ ਉਹ ਵਧੀਆ ਜੀ ਲੋ, ਤਾਂ ਵਧੀਆ ਮਿਲ ਵਰਤ ਕੇ ਜੀ ਲੋ ਕਹਿੰਦੇ। ਮੁੜ ਕੇ ਪਤਾ ਨਹੀਂ ਕਿਹੜਾ ਕਿੱਥੇ ਜਾਣਾ, ਕਿੱਥੇ ਨਹੀਂ।